ਜਿਹੜਾ ਵੀ ਸਾਡਾ ਕਸਟਮਰ ਆ ਰਿਹਾ ਇੱਥੇ ਤੇ ਅਸੀਂ ਉਹਨੂੰ ਅਵੇਅਰ ਕਰ ਰਹੇ ਹਾਂ ਕਿ ਜੀ ਇੱਥੇ ਤੁਸੀਂ ਆਨਲਾਈਨ ਆ ਗਏ ਹੋ, ਸਾਡਾ ਡਰਾਈਵਰ ਲੈ ਕੇ ਆਇਆ, ਪਰ ਜਦੋਂ ਤੁਸੀਂ ਆਨਲਾਈਨ ਦੁਬਾਰਾ ਬੁਕਿੰਗ ਕਰੋਗੇ ਅਲੈਂਟੇ ਤੋਂ ਦੁਬਾਰਾ ਜਦੋਂ ਜਾਣ ਲਈ ਆਪਦੇ ਕਿਤੇ ਵੀ ਡੈਸਟੀਨੇਸ਼ਨ ਤੇ ਪਹੁੰਚਣ ਲਈ, ਤਾਂ ਆਫਲਾਈਨ ਜਾਏਗੀ ਰਾਈਡ। ਕਿ ਸਾਡੀ ਕੰਪਨੀਆਂ ਦੀ ਪਿਛਲੇ ਕਈ ਸਾਲਾਂ ਤੋਂ ਕੰਪਨੀਆਂ ਨਾਲ ਲੜਾਈ ਚੱਲਦੀ ਰਹੀ ਹੈ ਕਿ ਸਾਡਾ ਰੇਟ ਨਹੀਂ ਤੈਅ। ਇਹਨਾਂ ਨੇ ਹੁਣ ਓਲਾ ਨੂੰ ਨਵਾਂ ਲਾਇਸੈਂਸ ਦਿੱਤਾ, ਰੈਪਿਡੋ ਨੂੰ ਲਾਇਸੈਂਸ ਦਿੱਤਾ ਜੀ, ਇਨਡਰਾਈਵਰ ਨੂੰ ਲਾਇਸੈਂਸ ਦਿੱਤਾ, ਤੇ ਉਹ ਤਿੰਨੇ ਹੀ ਕੰਪਨੀਆਂ ਧੱਜੀਆਂ ਉਡਾ ਰਹੀਆਂ ਕਿਉਂਕਿ ਉਹ ਬਾਈਕ ਟੈਕਸੀ ਅਟੈਚ ਕਰਾ ਰਹੀ ਹੈ ਵਾਈਟ ਪਲੇਟ। ਜਿਵੇਂ ਟ੍ਰਿਬਿਊਨ ਚੌਂਕ ਤੋਂ ਸਵਾਰੀਆਂ ਭਰੀਆਂ ਜਾ ਰਹੀਆਂ ਸੀ ਚਿੱਟੀ ਪਲੇਟਾਂ ਦੀਆਂ ਅੰਬਾਲੇ ਲਈ, ਪਾਣੀਪਤ ਲਈ, ਦਿੱਲੀ ਲਈ, ਉਹ ਅੱਜ ਵੀ ਭਰੀਆਂ ਜਾ ਰਹੀਆਂ ਨੇ। ਜਿਹੜੀ ਸਟ੍ਰਾਈਕ ਤੋਂ ਬਾਅਦ ਅਸਰ ਆਣਾ ਚਾਹੀਦਾ ਸੀ, ਉਹ ਅਸਰ ਦਾ ਦੁੱਗਣਾ ਅਸਰ ਬੇਅਸਰ ਹੋ ਗਿਆ ਔਰ ਖੁੱਲ੍ਹਾ ਆਮ ਕੰਮ ਚੱਲ ਰਿਹਾ। ਅਸੀਂ ਉਹਨਾਂ ਨੂੰ ਐਵੀਡੈਂਸ ਦਿੰਦੇ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ। ਉਹ ਸਾਨੂੰ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਤੁਸੀਂ ਤਾਂ ਵਾਰ-ਵਾਰ ਆ ਜਾਂਦੇ ਹੋ। ਜਦੋਂ ਸਾਡੀ ਗੱਲ ਸੁਣੀ ਨਹੀਂ ਜਾਂਦੀ, ਅਸੀਂ ਵਾਰ-ਵਾਰ ਜਾਵਾਂਗੇ ਹੀ।
ਚੰਡੀਗੜ੍ਹ ਦੇ ਟਰਾਈ ਸਿਟੀ ਕੈਬ ਡਰਾਈਵਰਾਂ ਵੱਲੋਂ, ਯੂਨੀਅਨ ਵੱਲੋਂ ਸਮਰਥਕ ਦੇ ਨਾਲ ਇੱਕ ਰੂਲ ਲਾਗੂ ਕੀਤਾ ਗਿਆ ਕਿ ਨੋ ਐਪ ਰਾਈਡ। ਤੁਹਾਨੂੰ ਤਸਵੀਰ ਦਿਖਾ ਦਿੰਦੇ ਆ ਕਿ ਕੱਲ ਤੋਂ ਇਹ ਨਿਯਮ ਲਾਗੂ ਹੋ ਜਾਊਗਾ ਕਿ ਬਾਈਕਾਟ ਕੀਤਾ ਗਿਆ ਐਪ ਰਾਈਡਾਂ ਦਾ, ਜਦਕਿ ਵਿਰੋਧ ਦੇ ਕਾਰਨ ਬਹੁਤ ਸਾਰੇ ਨੇ, ਮਹਿੰਗੀਆਂ ਨੇ ਅਤੇ ਐਪਸ ਓਨਾ ਪੈਸਾ, ਓਨਾ ਖਰਚਾ ਪਾਣੀ ਨਹੀਂ ਦੇ ਰਹੇ। ਅਤੇ ਗੱਲਬਾਤ ਕਰਦੇ ਇੱਥੇ ਜੋ ਕੈਬ ਡਰਾਈਵਰ ਓਵਰਆਲ ਖੜ ਚੁੱਕੇ ਨੇ ਅਤੇ ਕੱਲ ਤੋਂ ਇਹ ਨਿਯਮ ਅਲਾਂਟੇ ਤੋਂ ਲਾਗੂ ਕਰ ਦਿੱਤਾ ਜਾਵੇਗਾ। ਬਾਅਦ ਦੇ ਵਿੱਚ ਰੇਲਵੇ ਸਟੇਸ਼ਨਾਂ, ਬੱਸ ਅੱਡਿਆਂ ਤੇ ਹੌਲੀ ਹੌਲੀ ਕਰਕੇ ਪੂਰੀ ਟਰਾਈ ਸਿਟੀ ਦੇ ਵਿੱਚ ਲਾਗੂ ਹੋ ਜਾਊਗਾ। ਸਾਡੇ ਨਾਲ ਅਮਨਦੀਪ ਸਿੰਘ ਜੋ ਟਰਾਈ ਸਿਟੀ ਕੈਬ ਡਰਾਈਵਰਸ ਦੇ ਪ੍ਰਧਾਨ ਨੇ, ਗੱਲਬਾਤ ਕਰਦੇ ਹਾਂ। ਅਮਨ ਜੀ, ਤੁਸੀਂ ਇੱਕ ਨਵਾਂ ਨਿਯਮ ਲਾਗੂ ਕਰ ਰਹੇ ਹੋ, ਬਾਈਕਾਟ ਕਰ ਰਹੇ ਹੋ ਇਹ ਜਿਹੜੇ ਰਾਈਡ ਵਾਲੇ ਐਪ ਹੁੰਦੇ ਨੇ, ਕੀ ਕਾਰਨ ਹੈ?
ਸਰ, ਇੱਦਾਂ ਚੱਕਰ ਇਹ ਹੈ ਕਿ ਜੀ ਅਸੀਂ ਇਹ ਪਹਿਲੀ ਗੱਲ ਤਾਂ ਇਹ ਇੱਕ ਦਿਨ ਨਹੀਂ, ਇਹ ਸਾਡਾ 11ਵਾਂ ਦਿਨ ਹੈ ਇੱਥੇ, ਤੇ ਅਸੀਂ ਜਿਹੜਾ ਵੀ ਸਾਡਾ ਕਸਟਮਰ ਆ ਰਿਹਾ ਇੱਥੇ ਤੇ ਅਸੀਂ ਉਹਨੂੰ ਅਵੇਅਰ ਕਰ ਰਹੇ ਹਾਂ ਕਿ ਜੀ ਇੱਥੇ ਤੁਸੀਂ ਆਨਲਾਈਨ ਆ ਗਏ ਹੋ, ਸਾਡਾ ਡਰਾਈਵਰ ਲੈ ਕੇ ਆਇਆ, ਪਰ ਜਦੋਂ ਤੁਸੀਂ ਆਨਲਾਈਨ ਦੁਬਾਰਾ ਬੁਕਿੰਗ ਕਰੋਗੇ ਅਲੈਂਟੇ ਤੋਂ ਦੁਬਾਰਾ ਜਦੋਂ ਜਾਣ ਲਈ ਆਪਦੇ ਕਿਤੇ ਵੀ ਡੈਸਟੀਨੇਸ਼ਨ ਤੇ ਪਹੁੰਚਣ ਲਈ, ਤਾਂ ਆਫਲਾਈਨ ਜਾਏਗੀ ਰਾਈਡ। ਉਹਦੀ ਦਿੱਕਤ ਇਹ ਹੈ ਕਿ ਸਾਡੀ ਕੰਪਨੀਆਂ ਦੀ ਪਿਛਲੇ ਕਈ ਸਾਲਾਂ ਤੋਂ ਕੰਪਨੀਆਂ ਨਾਲ ਲੜਾਈ ਚੱਲਦੀ ਰਹੀ ਹੈ ਕਿ ਸਾਡਾ ਰੇਟ ਨਹੀਂ ਤੈਅ। ਮਿਨੀਮਮ ਰੇਟ ਸਾਡਾ ਤੈਅ ਕਰ ਦਿੱਤਾ ਜਾਵੇ ਸਰਕਾਰ ਕੰਨੀਓਂ ਹਰੇਕ ਐਪ ਦੇ ਉੱਤੇ, ਚਾਹੇ ਉਹ ਲੀਗਲ ਹੈ ਚਾਹੇ ਉਹ ਇਲੀਗਲ ਹੈ, ਤਾਂ ਜੋ ਸਾਡਾ ਸ਼ੋਸ਼ਣ ਨਾ ਹੋਵੇ, ਕਿਉਂਕਿ ਉਹ ਕਸਟਮਰ ਨੂੰ ਫਾਇਦਾ ਪਹੁੰਚਾਉਣ ਲਈ ਸਾਡੇ ਰੇਟ ਗਿਰਾਉਂਦੀ ਜਾ ਰਹੀ ਹੈ, ਜਦੋਂ ਕਿ ਸਾਡਾ ਰੇਟ ਹਰ ਸਾਲ ਵਧਣਾ ਚਾਹੀਦਾ ਤੇ ਉਹਦੇ ਕਰਕੇ ਸਾਡਾ ਸ਼ੋਸ਼ਣ ਹੋ ਰਿਹਾ। ਅਸੀਂ ਪਿੱਛੇ ਭੁੱਖ ਹੜਤਾਲ ਵੀ ਕੀਤੀ ਸੀ, ਜਿਹਦੇ ਵਿੱਚ ਦਾ ਸਾਨੂੰ ਅਸੀਂ ਇਹੀ ਗੱਲ ਕਹੀ ਸੀ ਮਿਨੀਮਮ ਰੇਟ ਸਾਡਾ 25 ਰੁਪਏ ਏਸੀ ਟੈਕਸੀ ਦਾ ਹੋਣਾ ਚਾਹੀਦਾ, ਉਹ ਸਾਡਾ ਹੋ ਨਹੀਂ ਰਿਹਾ। ਹੁਣ ਇਹ ਸਾਨੂੰ ਜਿਹੜਾ ਪ੍ਰਸ਼ਾਸਨ ਨੇ ਹੁਣ ਮਿੱਠੀ ਗੋਲੀ ਦੇ ਕੇ ਤਾਰ ਉੱਥੋਂ ਉਠਾ ਦਿੱਤਾ ਗਿਆ। ਨਾ ਤਾਂ ਵਾਈਟ ਪਲੇਟ ਬਾਈਕ ਬੰਦ ਹੋਈ ਜੀ ਅੱਜ ਤਾਈਂ। ਇਹ ਕਹਿੰਦੇ ਜੀ ਨਵੇਂ ਐਗਰੀਗੇਟਰ ਲਾਈਨ ਦੇ ਹਿਸਾਬ ਨਾਲ ਅਸੀਂ ਲਾਇਸੈਂਸ ਦੇਵਾਂਗੇ ਤੇ ਉਹਨਾਂ ਕੰਪਨੀਆਂ ਤੇ ਤੁਹਾਡੀ ਜਿਹੜੀ ਗੱਲ ਹੋਊਗੀ ਅਸੀਂ ਮਨਵਾ ਕੇ ਛੱਡਾਂਗੇ। ਇਹਨਾਂ ਨੇ ਹੁਣ ਓਲਾ ਨੂੰ ਨਵਾਂ ਲਾਇਸੈਂਸ ਦਿੱਤਾ, ਰੈਪਿਡੋ ਨੂੰ ਲਾਇਸੈਂਸ ਦਿੱਤਾ ਜੀ, ਇਨਡਰਾਈਵਰ ਨੂੰ ਲਾਇਸੈਂਸ ਦਿੱਤਾ, ਤੇ ਉਹ ਤਿੰਨੇ ਹੀ ਕੰਪਨੀਆਂ ਧੱਜੀਆਂ ਉਡਾ ਰਹੀਆਂ ਕਿਉਂਕਿ ਉਹ ਬਾਈਕ ਟੈਕਸੀ ਅਟੈਚ ਕਰਾ ਰਹੀ ਹੈ ਵਾਈਟ ਪਲੇਟ, ਤੇ ਉਹ ਵਾਈਟ ਪਲੇਟ ਹੁਣ ਵੀ ਚੱਲ ਰਹੀਆਂ, ਤੁਹਾਨੂੰ ਇੱਥੇ ਵੀ ਦਿਖਾ ਦੂੰਗਾ, ਹੁਣ ਵੀ ਮਿਲ ਜਾਣਗੀਆਂ ਤੁਹਾਨੂੰ। ਤੇ ਉਹ ਵਾਈਟ ਪਲੇਟ ਗੱਡੀ ਵੀ ਅਟੈਚ ਕਰ ਰਹੇ ਨੇ ਬਲਾ ਬਲਾ। ਜਿਵੇਂ ਵਾਈਟ ਪਲੇਟ ਪਹਿਲਾਂ ਚੱਲ ਰਹੀ ਸੀ, ਉਹ ਅੱਜ ਵੀ ਚੱਲ ਰਹੀ ਹੈ। ਜਿਵੇਂ ਟ੍ਰਿਬਿਊਨ ਚੌਂਕ ਤੋਂ ਸਵਾਰੀਆਂ ਭਰੀਆਂ ਜਾ ਰਹੀਆਂ ਸੀ ਚਿੱਟੀ ਪਲੇਟਾਂ ਦੀਆਂ ਅੰਬਾਲੇ ਲਈ, ਪਾਣੀਪਤ ਲਈ, ਦਿੱਲੀ ਲਈ, ਉਹ ਅੱਜ ਵੀ ਭਰੀਆਂ ਜਾ ਰਹੀਆਂ ਨੇ। ਉਹ ਜੀਰਕਪੁਰ ਤੋਂ ਵੀ ਜਾ ਰਹੀਆਂ ਨੇ, ਉਹ ਸਿੰਘਪੁਰ ਤੋਂ ਵੀ ਜਾ ਰਹੀਆਂ ਨੇ ਜੀ।
ਉਹ ਸੋਹਾਣਾ ਸਾਹਿਬ ਗੁਰਦੁਆਰੇ ਤੋਂ ਵੀ ਜਾਣੀ ਹੈ, 43, 17 ਬੱਸ ਸਟੈਂਡ, ਹਰ ਥਾਂ ਤੋਂ ਮਿਲ ਰਿਹਾ। ਉਹ ਆਮ ਓਪਨਲੀ ਕੰਮ ਹੋ ਗਿਆ। ਜਿਹੜੀ ਸਟ੍ਰਾਈਕ ਤੋਂ ਬਾਅਦ ਅਸਰ ਆਣਾ ਚਾਹੀਦਾ ਸੀ, ਉਹ ਅਸਰ ਦਾ ਦੁੱਗਣਾ ਅਸਰ ਬੇਅਸਰ ਹੋ ਗਿਆ ਔਰ ਖੁੱਲ੍ਹਾ ਆਮ ਕੰਮ ਚੱਲ ਰਿਹਾ। ਟ੍ਰੈਫਿਕ ਵਾਲੇ ਨਾ ਤਾਂ ਜੀ ਇਹਦਾ ਚਲਾਨ ਕੱਟ ਰਹੇ ਨੇ ਕੋਈ, ਠੀਕ ਹੈ ਜੀ। ਪੁਲਿਸ Punjab, ਜਿਹੜੀ ਚੰਡੀਗੜ੍ਹ ਪੁਲਿਸ ਹੈ, Punjab ਪੁਲਿਸ ਹੈ ਜਾਂ ਡੀਸੀ ਹੈ, ਕੋਈ ਵੀ ਉਹਦੇ ਤੇ ਕਾਰਵਾਈ ਨਹੀਂ ਕਰ ਰਿਹਾ ਤੇ ਨਾ ਹੀ ਐਸਟੀਏ ਡਿਪਾਰਟਮੈਂਟ ਕੋਈ ਕਾਰਵਾਈ ਕਰੇ, ਤਾਂ ਕਾਰਵਾਈ ਕਰੇਗਾ ਕੌਣ? ਸਾਨੂੰ ਇਹ ਨਹੀਂ ਸਮਝ ਆ ਰਹੀ। ਅਸੀਂ ਉਹਨਾਂ ਨੂੰ ਐਵੀਡੈਂਸ ਦਿੰਦੇ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ। ਉਹ ਸਾਨੂੰ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਤੁਸੀਂ ਤਾਂ ਵਾਰ-ਵਾਰ ਆ ਜਾਂਦੇ ਹੋ। ਜਦੋਂ ਸਾਡੀ ਗੱਲ ਸੁਣੀ ਨਹੀਂ ਜਾਂਦੀ, ਅਸੀਂ ਵਾਰ-ਵਾਰ ਜਾਵਾਂਗੇ ਹੀ। ਹਰੇਕ ਤਰੀਕੇ ਨਾਲ ਜੀ ਅਸੀਂ ਨਰਿੰਦਰ ਮੋਦੀ ਜੀ ਨੂੰ, ਅਮਿਤ ਸ਼ਾਹ ਜੀ ਨੂੰ, ਟਰਾਂਸਪੋਰਟ ਮੰਤਰੀ ਜੀ, ਤਿੰਨੇ ਸਟੇਟਾਂ ਦੇ ਟਰਾਂਸਪੋਰਟ ਮੰਤਰੀ, ਤਿੰਨੇ ਟਰਾਂਸਪੋਰਟ ਸੀਐਮ ਸਾਡੇ, ਉਹਨਾਂ ਸਾਰਿਆਂ ਨੂੰ ਮੇਲ ਕਰ ਚੁੱਕੇ, ਕੋਈ ਬੰਦਾ ਨਹੀਂ ਛੱਡਿਆ। ਸੰਜੇ ਟੰਡਨ ਨੂੰ ਵੀ ਲੈਟਰ ਦਿੱਤਾ ਜੀ, ਕਾਂਗਰਸ ਨੂੰ ਵੀ ਦਿੱਤਾ ਜੀ, ਆਮ ਆਦਮੀ ਪਾਰਟੀ ਨੂੰ ਵੀ ਦਿੱਤਾ, ਮੇਅਰ ਨੂੰ ਵੀ ਦਿੱਤਾ, ਡਿਪਟੀ ਮੇਅਰ ਨੂੰ ਵੀ ਦਿੱਤਾ ਜੀ, ਕੁਲਵੰਤ ਐਮਐਲਏ ਨੂੰ ਵੀ ਦਿੱਤਾ ਜੀ, ਗਗਨ ਮੋਹਨ, ਸਾਰਿਆਂ ਨੂੰ ਦਿੱਤਾ ਜੀ। ਘੱਟੋ ਘੱਟ 538 ਲੈਟਰ ਦੇ ਚੁੱਕੇ ਹਾਂ, ਕੋਈ ਸੁਣਵਾਈ ਨਹੀਂ ਹੈ ਵੀਰ ਜੀ। ਅਸੀਂ ਕਿੱਥੇ ਜਾਈਏ? ਅਸੀਂ ਕਿੱਥੇ ਆਪਦਾ ਪਰਿਵਾਰ ਪਾਲੀਏ? ਰਿਕਸ਼ੇ ਵਾਲਾ ਇੱਥੋਂ ਐਲਾਂਟੇ ਮਾਲ ਤੋਂ ਰੇਲਵੇ ਸਟੇਸ਼ਨ 150 ਰੁਪਏ 'ਚ ਜਾ ਰਿਹਾ ਔਰ ਅਸੀਂ 50 ਰੁਪਏ 'ਚ ਜਾ ਰਹੇ ਹਾਂ। ਇੱਥੋਂ ਰਿਕਸ਼ੇ ਵਾਲਾ 25 ਸੈਕਟਰ 250 'ਚ ਜਾ ਰਿਹਾ, ਅਸੀਂ 125 'ਚ ਜਾ ਰਹੇ ਹਾਂ। ਅਸੀਂ 200 ਰੁਪਏ 'ਚ ਅਸੀਂ ਜਾ ਰਹੇ ਹਾਂ ਖਰੜ ਜੀ, ਤੇ 200 ਰੁਪਏ 'ਚ ਅਗਲਾ 34 ਨਹੀਂ ਜਾ ਰਿਹਾ, ਤੇ ਸਾਡੀ ਰਾਈਡ ਤਾਂ ਰਿਕਸ਼ੇ ਨੂੰ ਵੀ ਥੱਲੇ ਕਰਤੀ ਆ। 10 ਲੱਖ ਦੀ ਗੱਡੀ ਸਾਨੂੰ ਕਾਹਦੀ ਦਵਾਈ ਹੈ? ਏਸੀ ਲਵਾ ਰਹੇ ਆ, ਆਪਣੇ ਏਸੀ ਲਾ ਕੇ ਜਾ ਰਹੇ ਆ। ਜੇ ਏਸੀ ਬੰਦ ਕਰਦੇ, ਕੰਪਨੀਆਂ ਸਾਨੂੰ ਉਲਟਾ ਧਮਕਾ ਦਿੰਦੀਆਂ, ਕਸਟਮਰ ਵੀ ਧਮਕੀ ਦਿੰਦਾ ਵੀ ਅਸੀਂ ਤੁਹਾਡੀ ਰਾਈਡ ਬੰਦ ਕਰਾ ਦਾਂਗੇ, ਤੇ ਅਸੀਂ ਰੋਜ਼ਗਾਰ ਕਮਾਂਗੇ ਕਿਹਦੇ ਨਾਲ ਤੇ?
ਤੁਸੀਂ ਹੁਣ ਫਿਕਸ ਰੇਟ ਮੰਗ ਰਹੇ ਹੋ, ਮਤਲਬ ਕਿ ਕੁੱਲ ਮਿਲਾ ਕੇ ਇੱਕ ਫਿਕਸ ਰੇਟ ਹੋਵੇ, ਭਾਵੇਂ ਰੇਲਵੇ ਸਟੇਸ਼ਨ ਤੋਂ ਜੇ ਘਰ ਤੱਕ ਜਾਂਦਾ, ਜਿਵੇਂ ਆਟੋ ਵਾਲੇ ਦਾ ਇੱਕ ਰੇਟ ਹੁੰਦਾ ਹੈਗਾ ਕਿ ਮੈਂ ਇੰਨੇ ਤੱਕ ਲੈ ਕੇ ਜਾਊਂਗਾ, ਕਿ ਬੱਸ ਵਾਲੇ ਦਾ ਰੇਟ ਹੁੰਦਾ ਕਿ ਇੰਨਾ ਰੇਟ ਇਸ ਸੈਕਟਰ ਤੋਂ ਇਸ ਸੈਕਟਰ ਤੱਕ ਲਾਭਬੰਦ ਕੀਤਾ ਹੋਇਆ, ਤੁਸੀਂ ਇਹ ਚੀਜ਼ ਮੰਗ।
ਸਰ, ਅਸੀਂ ਸਿਰਫ ਇਹੀ ਗੱਲ ਕਹਿ ਰਹੇ ਹਾਂ ਕਿ ਮਿਨੀਮਮ ਰੇਟ ਤੈਅ ਕਰ ਦਿਓ, ਜਿਹੜਾ 25 ਰੁਪਏ ਅਸੀਂ 2 ਸਾਲਾਂ ਤੋਂ ਮੰਗ ਰਹੇ ਹਾਂ। ਹੁਣ ਅਸੀਂ ਕੀ ਕਰ ਰਹੇ ਹਾਂ ਜੀ, ਇੱਥੋਂ ਆਫਲਾਈਨ ਹੋ ਜਾਂਦੀ ਹੈ, ਕਸਟਮਰ ਆਂਦਾ ਹੈ, ਗੱਡੀ 'ਚ ਬੈਠਦਾ ਹੈ, ਅਸੀਂ ਉਹਨੂੰ ਸਮਝਾਉਂਦੇ ਹਾਂ ਕਿ ਜੀ 25 ਰੁਪਏ ਏਸੀ ਦੇ ਨਾਲ, 20 ਰੁਪਏ ਨੌਨ ਏਸੀ ਦੇ ਨਾਲ। ਪਹਿਲੇ 4 ਕਿਲੋਮੀਟਰ ਜਿਹੜੇ ਤੁਸੀਂ ਜਾਓਗੇ, ਉਹ 100 ਰੁਪਏ ਦੇਣਾ ਤੁਸੀਂ। ਉਸ ਤੋਂ ਬਾਅਦ ਤੁਸੀਂ ਆਫਲਾਈਨ ਜਾਣਾ ਚਾਹੁੰਦੇ ਹੋ, ਮਤਲਬ ਏਸੀ ਤੋਂ ਬਿਨਾਂ ਜਾਣਾ ਚਾਹੁੰਦੇ ਹੋ ਤਾਂ 20 ਰੁਪਏ ਕਿਲੋਮੀਟਰ, ਜੇ ਏਸੀ ਨਾਲ ਜਾਣਾ ਚਾਹੁੰਦੇ ਹੋ 25 ਰੁਪਏ ਕਿਲੋਮੀਟਰ। ਤੇ ਕਸਟਮਰ ਐਗਰੀ ਕਰ ਰਿਹਾ ਜੀ, ਬਹਿ ਰਿਹਾ, ਸਾਨੂੰ ਕੋਈ ਦਿੱਕਤ ਨਹੀਂ। ਇੱਕ ਤਾਂ ਸਾਡੀ ਕਮਿਸ਼ਨ ਬਚ ਰਹੀ ਹੈ, 40-40% ਕੰਪਨੀਆਂ ਕਮਿਸ਼ਨ ਕੱਟ ਰਹੀਆਂ, 18% ਜੀਐਸਟੀ ਕੱਟਦੀ ਹੈ ਜੀ, 10% ਸਰਵਿਸ ਟੈਕਸ ਕੱਟਦਾ ਹੈ। ਸਾਡੇ ਪੱਲੇ ਤਾਂ 100 ਚੋਂ 30 ਰੁਪਏ ਬਚੇ, ਤੇ ਫਿਰ ਅਸੀਂ 30 ਰੁਪਏ 'ਚ ਕਿਵੇਂ ਗੁਜ਼ਾਰਾ ਕਰ ਲਾਂਗੇ ਜੀ? ਕੋਈ ਵੀ ਗੁਜ਼ਾਰਾ ਨਹੀਂ ਕਰਦਾ। ਬੱਚੇ ਵੀ ਨਹੀਂ ਪੜ੍ਹਾ ਪਾ ਰਹੇ ਸਰਕਾਰੀ ਸਕੂਲਾਂ 'ਚ, ਕਿਸ਼ਤਾਂ ਸਾਡੀਆਂ ਟੁੱਟ ਰਹੀਆਂ, 90% ਗੱਡੀਆਂ ਸਾਡੀਆਂ ਲੋਨ ਤੇ ਨੇ, ਠੀਕ ਹੈ। ਨਾ ਟਾਇਰ ਪਵਾ ਪਾ ਰਹੇ ਆ, ਨਾ ਇੰਸ਼ੋਰੈਂਸ ਕਰਾ ਪਾ ਰਹੇ ਆ, ਨਾ ਪਰਮਿਟ ਭਰ ਪਾ ਰਹੇ ਆ, ਨਾ ਪਾਸਿੰਗ ਕਰਾ ਪਾ ਰਹੇ ਆ। ਇਸ ਤਰ੍ਹਾਂ ਨਾਲ ਸਾਨੂੰ ਘੁੱਟ ਘੁੱਟ ਕੇ ਮਰ ਜਾਂਗੇ ਔਰ ਸਾਡੀ ਤਾਂ ਸੁਸਾਈਡ ਸਟਾਰਟ ਹੋਣ ਵਾਲੀ ਹੈ, ਕਿਉਂਕਿ ਇੱਕ ਇੱਕ ਕਿਸ਼ਤ ਗੱਡੀ ਸਾਡੀ ਪਹਿਲਾਂ ਹੀ ਟੁੱਟ ਗਈ ਜੀ। 10 ਦਿਨ ਗੱਡੀ ਪਹਿਲਾਂ ਭੁੱਖ ਹੜਤਾਲ 'ਚ ਬੰਦ ਕੀਤੀ ਸਾਰਿਆਂ ਨੇ, ਉਦੋਂ ਕਿਸ਼ਤ ਟੁੱਟ ਗਈ। ਹੁਣ ਜੇ ਅਸੀਂ ਦੁਬਾਰਾ ਕੋਈ ਸਟ੍ਰਾਈਕ ਕਰਦੇ ਤਾਂ ਮਰਦੇ ਹਾਂ। ਹੁਣ ਅਸੀਂ ਸਟ੍ਰਾਈਕ ਨਹੀਂ, ਅਸੀਂ ਸਟ੍ਰਾਈਕ ਕਰਾਂਗੇ ਓਲਾ ਉਬਰ ਦੇ ਖਿਲਾਫ, ਅਸੀਂ ਆਨਲਾਈਨ ਸਵਾਰੀ ਨਹੀਂ ਚੱਕਾਂਗੇ, ਪਰ ਸਾਡਾ ਕਸਟਮਰ ਵੀ ਪੈਨਿਕ ਨਾ ਹੋਵੇ ਔਰ ਸਾਨੂੰ ਸਵਾਰੀ ਵੀ ਮਿਲਦੇ, ਸਾਡਾ ਰੋਜ਼ਗਾਰ ਵੀ ਚੱਲਦਾ ਰਹੇ। ਉਹ ਅਸੀਂ ਲਈ ਆਫਲਾਈਨ ਜਾਵਾਂਗੇ, 25 ਰੁਪਏ ਪਰ ਕਿਲੋਮੀਟਰ ਤੇ 20 ਰੁਪਏ ਨੌਨ ਏਸੀ। ਜਦੋਂ ਕਿ ਚੰਡੀਗੜ੍ਹ ਪ੍ਰਸ਼ਾਸਨ ਦਾ ਆਰਡਰ ਹੈ, ਮੈਂ ਤੁਹਾਨੂੰ ਆਰਡਰ ਵੀ ਦਿਖਾ ਦਿੰਦਾ ਉਹਨਾਂ ਦਾ, ਇੱਕ ਨੋਟੀਫਿਕੇਸ਼ਨ ਹੈ 2022 ਮਾਰਚ ਦਾ ਜੀ।
ਹਾਂਜੀ, ਇਹਦੇ ਵਿੱਚ ਸਾਫ਼ ਲਿਖਿਆ ਜੀ ਕਿ ਏਸੀ ਟੈਕਸੀ ਦਾ 34 ਰੁਪਏ ਪਰ ਕਿਲੋਮੀਟਰ ਅਸੀਂ ਲੈ ਸਕਦੇ ਹਾਂ ਤੇ ਨਾਈਟ ਚਾਰਜੇਸ ਜਿਹੜੇ ਆ ਉਹ 25% ਐਕਸਟਰਾ ਹੋਣਗੇ ਰਾਤ ਦੇ 11 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ। ਔਰ ਜੇ ਸਾਡੀ ਕੋਈ ਕਸਟਮਰ ਘੰਟਾ ਵੇਟ ਕਰਾਉਂਦਾ ਤਾਂ 100 ਰੁਪਏ ਪਰ ਘੰਟਾ ਅਸੀਂ ਵੇਟਿੰਗ ਚਾਰਜ ਵੀ ਲੈ ਸਕਦੇ ਹਾਂ। ਔਰ ਨੌਨ ਏਸੀ ਦਾ 25 ਰੁਪਏ ਹੈ, ਅਸੀਂ ਏਸੀ ਦੇ ਨਾਲ 25 ਰੁਪਏ ਲੈ ਰਹੇ ਹਾਂ, ਠੀਕ ਹੈ ਜੀ। ਔਰ ਮਾਰਚ ਤੋਂ ਬਾਅਦ, 22 ਮਾਰਚ ਤੋਂ ਬਾਅਦ ਉਹਨਾਂ ਨੇ ਅੱਜ ਤਾਈਂ ਨੋਟੀਫਿਕੇਸ਼ਨ ਨਹੀਂ ਕੱਢਿਆ, ਨਾ 23 ਦਾ ਕੱਢਿਆ, ਨਾ 24 ਦਾ ਕੱਢਿਆ। ਕਿਉਂ ਨਹੀਂ ਕੱਢਿਆ? ਕਿਉਂਕਿ ਤੁਹਾਨੂੰ ਪਤਾ ਹੀ ਜੀ ਕੰਪਨੀਆਂ ਦੇ ਨਾਲ ਮਿਲੀ ਹੋਈ ਸਰਕਾਰ ਹੈ, ਕੋਈ ਗੱਲ ਨਹੀਂ ਕਰ ਰਹੀ। ਹੁਣ ਕਹਿੰਦੇ ਜੀ ਇਲੈਕਸ਼ਨ ਤੋਂ ਬਾਅਦ ਸੋਚਾਂਗੇ। ਜੇ ਬੀਜੇਪੀ ਕੋਲ ਜਾਂਦੇ ਆ, ਉਹ ਕਹਿੰਦੇ ਜੀ ਸਾਡੇ ਕੋਲ ਇਲੈਕਸ਼ਨ ਤੋਂ ਬਾਅਦ ਤੁਹਾਡਾ ਕੰਮ ਕਰਾ ਦਾਂਗੇ। ਕਾਂਗਰਸ ਕੋਲ ਕਹਿੰਦੇ ਉਹ ਵੀ ਕਰਾ ਦਾਂਗੇ ਜੀ। ਅਸੀਂ ਕਹਿੰਦੇ ਜੀ ਸਾਡਾ 50,000 ਟੈਕਸੀ ਚੱਲਦੀ ਹੈ ਜਿਹੜੀ ਓਲਾ ਉਬਰ ਤੇ ਲੋਕਲ ਚੱਲਦੀ ਹੈ। ਪੰਜ ਮੈਂਬਰ ਇੱਕ ਬੰਦੇ ਦੇ ਲਾ ਲਓ ਟੈਕਸੀ ਵਾਲੇ ਦੇ ਨਾਲ, ਉਹਨੂੰ ਗੁਣਾ ਕਰ ਲਓ ਜੀ ਕਿੰਨੇ ਮੈਂਬਰ ਆ, ਉਹ ਸਾਰੀ ਵੋਟ ਨਹੀਂ ਪੈਣੀ ਕਿਸੇ ਨੂੰ। ਅਸੀਂ ਨੋਟਾ ਨੂੰ ਵੀ ਪਾਵਾਂਗੇ, ਜਿਹੜਾ ਸਾਡੀ ਗੱਲ ਸੁਣੂਗਾ, ਸਾਡੀ ਗੱਲ ਕਰੂਗਾ ਔਰ ਪੱਕੀ ਗੱਲ ਕਰੂਗਾ, ਅਸੀਂ ਵੋਟ ਉਹਨੂੰ ਪਾਵਾਂਗੇ।
ਇਹਦੀ ਸ਼ੁਰੂਆਤ ਹੁਣ ਕਿੱਥੋਂ ਹੋ ਰਹੀ ਹੈ?
ਸ਼ੁਰੂਆਤ ਅਸੀਂ 11 ਦਿਨ ਹੋ ਗਏ ਜੀ ਅੱਜ ਲੈਂਟੇ ਖੜੇ ਨੂੰ, ਲੈਂਟੇ ਸਾਡਾ ਕੰਮ ਚੱਲ ਰਿਹਾ ਜੀ। ਅਸੀਂ ਘੱਟੋ ਘੱਟ 2000 ਗੱਡੀ ਇੱਥੋਂ ਭਰਾ ਚੁੱਕੇ ਹਾਂ ਆਫਲਾਈਨ। ਹੁਣ ਕੱਲ ਅਸੀਂ ਰੇਲਵੇ ਸਟੇਸ਼ਨ ਤੋਂ ਸਟਾਰਟ ਕਰ ਦੇਣਾ। ਇੱਕ ਅੱਡਾ ਅਸੀਂ ਜਿਹੜਾ ਆਪਦਾ ਹੋਰ ਹੈ, ਉਹ ਰੇਲਵੇ ਸਟੇਸ਼ਨ ਹੈ। ਚਾਰ ਮੇਨ ਅੱਡੇ ਅਸੀਂ ਬਣਾਏ ਆ, 17, 43 ਰੇਲਵੇ ਸਟੇਸ਼ਨ ਤੇ। ਉਸ ਤੋਂ ਬਾਅਦ ਅਸੀਂ ਏਅਰਪੋਰਟ ਵੀ ਦੇਖਾਂਗੇ ਜੀ, 22 ਸੈਕਟਰ ਦੀ ਮਾਰਕੀਟ ਵੀ ਦੇਖਾਂਗੇ, 34 ਵੀ ਦੇਖਾਂਗੇ, ਬੈਸਟੈਕ ਵੀ ਦੇਖਾਂਗੇ, ਕੋਸਮੋ ਮਾਲ ਵੀ ਦੇਖਾਂਗੇ, ਡੀਟੀ ਮਾਲ ਵੀ ਦੇਖਾਂਗੇ। ਅਸੀਂ ਇਦਾਂ ਕਰਕੇ ਆਫਲਾਈਨ ਹੋ ਜਾਏਗਾ। ਜੇ ਪ੍ਰਸ਼ਾਸਨ ਚਾਹੁੰਦਾ ਹੈ ਕਿ ਪੈਨਿਕ ਨਾ ਹੋਵੇ, ਕਸਟਮਰ ਪੈਨਿਕ ਨਾ ਹੋਵੇ, ਤਾਂ ਅਸੀਂ ਕਹਿੰਦੇ ਹਾਂ ਜੀ ਬਿਠਾ ਕੇ ਗੱਲ ਕਰਕੇ ਰੇਟ ਫਿਕਸ ਕਰਾ ਦਿਓ ਤੇ ਕੰਮ ਕਰਾਂਗੇ ਅਸੀਂ ਆਨਲਾਈਨ। ਜੇ ਨਹੀਂ ਕਰ ਸਕਦੇ, ਔਰ ਜਿਹੜਾ ਰੇਟ ਫਿਕਸ ਹੋਣਾ ਚਾਹੀਦਾ ਉਹ ਸਾਡੇ ਚੋਂ ਪੈਸੇ ਨਹੀਂ ਕੱਟਣੇ ਚਾਹੀਦੇ GST ਦੇ ਤੇ ਉਹਦੇ। ਇਹ ਨਾ ਹੋਵੇ ਕਿ 25 ਤੋਂ ਬਾਅਦ ਸਾਨੂੰ ਫਿਰ 12 ਰੁਪਏ ਮਿਲ ਰਹੇ ਆ। ਹੁਣ ਦਿੱਲੀ ਵਾਲਿਆਂ ਨੇ ਜੀ ਪਰਸੋਂ ਨੋਟੀਫਿਕੇਸ਼ਨ ਕਰਤਾ, 13 ਰੁਪਏ ਦੀ ਏਸੀ ਟੈਕਸੀ ਤੋਂ ਲਾ ਕੇ 20 ਰੁਪਏ ਕਰਤਾ। ਓਲਾ ਉਬਰ ਦਾ ਮਹਾਰਾਸ਼ਟਰ ਪੂਨੇ ਨੇ ਆਰਟੀਓ ਨੇ ਜੀ ਉੱਥੋਂ ਦਾ ਲਾਇਸੈਂਸ ਕੈਂਸਲ ਕਰਤਾ, ਕਿਉਂਕਿ ਉਹ ਨਾ ਮੈਡੀਕਲ ਇੰਸ਼ੋਰੈਂਸ ਕਰਾਉਂਦੇ ਆ। ਜਿਹੜੀ ਐਗਰੀਗੇਟਰ ਗਾਈਡਲਾਈਨ ਦੀ ਗੱਲ ਕਰਦੇ, ਲਾਇਸੈਂਸ ਜਿਹਦੇ ਅਧੀਨ ਦਿੰਦੇ ਆ, ਉਹਦੇ ਵਿੱਚ 5 ਲੱਖ ਦਾ ਮੈਡੀਕਲ ਇੰਸ਼ੋਰੈਂਸ ਡਰਾਈਵਰ ਦਾ ਸਾਡਾ ਹੋਣਾ ਚਾਹੀਦਾ, 10 ਲੱਖ ਦਾ ਟਰਮ ਇੰਸ਼ੋਰੈਂਸ ਹੋਣਾ ਚਾਹੀਦਾ। ਜੇ ਉੱਥੇ ਨਹੀਂ ਹੋਇਆ ਤੇ ਇੱਥੇ ਵੀ ਨਹੀਂ ਹੋਇਆ। ਇੱਥੇ ਉਹਨਾਂ ਨੂੰ ਲਾਇਸੈਂਸ ਦਿੱਤਾ ਜਾ ਰਿਹਾ, ਇੱਥੇ ਕਿਉਂ ਨਹੀਂ ਕੈਂਸਲ ਕੀਤਾ ਜਾ ਰਿਹਾ? ਇਹੀ ਕਹਿ ਰਹੇ ਹਾਂ ਅਸੀਂ ਕਿ ਬਾਈਕ ਅਗਰ ਚਲਾ ਰਹੇ ਨੇ, ਅਗਰ ਸਰਕਾਰ ਦੀ ਪ੍ਰਸ਼ਾਸਨ ਦੀ ਗੱਲ ਕੰਪਨੀਆਂ ਨਹੀਂ ਮੰਨ ਰਹੀਆਂ, ਸਾਡੀ ਵੀ ਨਹੀਂ ਮੰਨਦੀ, ਤਾਂ ਲਾਇਸੈਂਸ ਕੈਂਸਲ ਕਰੋ ਉਹਨਾਂ ਦੇ। ਤੁਸੀਂ ਕਿਉਂ ਬਾਈਕ ਚੱਲਣ ਜਾ ਰਹੇ ਹੋ? ਇਲੀਗਲ ਐਕਟੀਵਿਟੀ ਹੋ ਰਹੀ ਹੈ, ਕੱਲ ਨੂੰ ਕੋਈ ਮਿਸ ਹੈਪਨਿੰਗ ਹੋ ਗਈ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਮੇਰੇ ਹਿਸਾਬ ਨਾਲ ਪ੍ਰਸ਼ਾਸਨ ਹੈ, ਠੀਕ ਹੈ ਨਾ ਜੀ? ਇਹ ਸੁਣਵਾਈ ਨਹੀਂ। ਆਹ ਦੇਖੋ ਜੀ, ਆਹ ਬਾਈਕ ਤੁਹਾਡੇ ਸਾਹਮਣੇ ਹੈ ਜੀ, ਬਾਈਕ ਸਵਾਰੀਆਂ ਢੋ ਰਹੇ ਜੀ, ਚਲਾ ਰਹੇ ਅਗਲੇ, ਕਿਤੇ ਵੀ ਕੋਈ ਸੁਣਵਾਈ ਨਹੀਂ ਹੈ। ਔਰ ਜੇ ਅਸੀਂ ਕੋਈ ਐਕਟੀਵਿਟੀ ਕਰਦੇ ਆ, ਸਾਡੇ ਖਿਲਾਫ ਹੀ ਖਿਲਾਫ। ਜੇ ਹੁਣ ਮੰਨ ਲਓ ਮੈਂ ਇਹਦੀ ਵੀਡੀਓ ਬਣਾਉਣਾ ਹੈ ਜਾਂ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੁਲਾਉਣਾ, ਪੀਸੀਆਰ ਨੂੰ ਬੁਲਾਉਣਾ, ਪੀਸੀਆਰ ਕਹਿੰਦੀ ਜੀ ਅਸੀਂ ਕੁਝ ਨਹੀਂ ਕਰ ਸਕਦੇ। ਤੇ ਅਸੀਂ ਕਰਾਂਗੇ ਕਿਵੇਂ? ਜੇ ਇਹਨੂੰ ਪੀਸੀਆਰ ਨੂੰ ਬੁਲਾ ਕੇ ਅਸੀਂ ਇਹ ਕਾਰਵਾਈ ਕਰਾਉਣਾ ਚਾਹੁੰਦੇ ਆ ਤਾਂ ਪੀਸੀਆਰ ਕਹਿੰਦੀ ਮੇਰੇ ਕੋਲ ਰਾਈਟ ਹੀ ਨਹੀਂ ਹੈਗਾ। ਪੁਲਿਸ ਕਹਿੰਦੀ, ਜੇ ਅਸੀਂ ਟ੍ਰੈਫਿਕ ਵਾਲਿਆਂ ਨੂੰ ਬੁਲਾਉਂਦੇ ਆ, ਟ੍ਰੈਫਿਕ ਵਾਲੇ ਨਹੀਂ ਚਲਾਨ ਕੱਟਦੇ। ਉਹ ਕਹਿੰਦੇ ਐਸਟੀ ਆਊਗਾ, ਐਸਟੀ ਕਹਿੰਦੇ ਜੀ ਇੱਕ ਬੰਦਾ ਹੀ ਆ ਮੈਂ। ਸੰਡੇ, ਸੈਚਰਡੇ ਸੰਡੇ ਉਹਨਾਂ ਦੀ ਛੁੱਟੀ ਹੁੰਦੀ ਹੈ ਤੇ ਫਿਰ ਇਹ ਕੰਮ ਹੁੰਦਾ ਹੀ ਰਹੇਗਾ। ਮਤਲਬ ਇਹਦਾ ਇਲੀਗਲ ਐਕਟੀਵਿਟੀ ਸਾਹਮਣੇ ਚੱਲਣ ਦਿਓ। ਅਸੀਂ ਤਾਂ ਕਹਿੰਦੇ ਸਾਡੀ ਗੱਡੀ 'ਚ ਵੀ ਪੰਜ ਸਵਾਰੀਆਂ ਬੈਠਦੀਆਂ 4 ਇਨ 1 'ਚ, ਤੇ ਉਹਦਾ ਚਲਾਨ ਕੱਟੋ, ਅਸੀਂ ਆਪ ਕਰਾਵਾਂਗੇ, ਪਰ ਇਲੀਗਲ ਐਕਟੀਵਿਟੀ ਨਾ ਚੱਲਣ ਦਿਓ ਕਿਸੇ ਵੀ ਤਰੀਕੇ ਨਾਲ, ਅਸੀਂ ਖਿਲਾਫ ਆ ਉਹਦੇ।
ਤਾਂ ਟਰਾਈ ਸਿਟੀ ਦੇ ਵਿੱਚ ਇੱਕ ਵੱਡਾ ਬਦਲਾਅ ਟਰਾਈ ਸਿਟੀ ਦੇ ਜੋ ਕੈਬ ਡਰਾਈਵਰਸ ਨੇ ਉਹਨਾਂ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਲਗਾਤਾਰ ਪਹਿਲਾਂ ਭੁੱਖ ਹੜਤਾਲਾਂ, ਮੈਮੋਰੈਂਡਮ ਸਰਕਾਰ ਨੂੰ ਦੇ ਕੇ ਕਿਤੇ ਨਾ ਕਿਤੇ ਅੱਕਣ ਤੋਂ ਬਾਅਦ ਸਿੱਧੇ ਤੌਰ ਤੇ ਕੰਪਨੀਆਂ ਦੇ ਖਿਲਾਫ, ਐਪਸ ਦੇ ਖਿਲਾਫ ਇੱਕ ਸਿੱਧਾ ਮੋਰਚਾ ਕਹਿ ਸਕਦੇ ਕਿ ਵਿੱਢ ਲਿਆ, ਜਿਸ ਦੇ ਵਿੱਚ ਕਿ ਹੁਣ ਇੱਕ ਰੇਟ ਤੈਅ ਹੋਵੇਗਾ ਕਿ ਪਰ ਕਿਲੋਮੀਟਰ ਦੇ ਹਿਸਾਬ ਨਾਲ ਨਾਨ ਏਸੀ ਹੋਵੇਗੀ ਜਾਂ ਏਸੀ ਹੋਵੇਗੀ, ਉਸ ਦੇ ਹਿਸਾਬ ਨਾਲ ਇੱਕ ਰੇਟ ਤੈਅ ਕੀਤਾ ਜਾਵੇਗਾ। ਅਲਾਂਟੇ ਤੋਂ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਕੱਲ ਰੇਲਵੇ ਸਟੇਸ਼ਨ ਤੋਂ ਵੀ ਇਸ ਦੀ ਸ਼ੁਰੂਆਤ ਹੋਵੇਗੀ। ਕੈਮਰਾ ਪਰਸਨ ਰਵਿੰਦਰ ਦੇ ਨਾਲ ਮੈਂ ਦਲਜੀਤ ਸਿੰਘ, Living India News, Chandigarh.